ਲਓ ਜੀ, ਅੱਜ ਤੁਹਾਨੂੰ ਸਾਡੇ ਆ ਪੁੱਤਰ ਨਾਲ ਮਿਲਾਨੇ ਆ ਤੇ ਇਹਨੇ ਬਹੁਤ ਵਧੀਆ ਜਿਹੜੀ ਗੱਲ ਕਰਨੀ ਆ, ਤੁਸੀਂ ਸਾਰਿਆਂ ਨੇ ਜ਼ਰੂਰ ਸੁਣਨੀ ਆ ਤੇ ਸ਼ੇਅਰ ਵੀ ਕਰਨੀ ਆ। ਲੈ ਪੁੱਤ, ਸਾਰੇ ਫੋਲੋਅਰ ਨੂੰ ਆਪਣਾ ਨਾਮ ਦੱਸ ਦੇ ਇੱਕ ਵਾਰ, ਨਾਮ ਕੀ ਆ ਤੇਰਾ?
ਮੇਰਾ ਨਾਮ ਗੁਰਲੀਨ ਹੈ।
ਅੱਜ ਕਿਸ ਵਿਸ਼ੇ ਤੇ ਤੂੰ ਗੱਲ ਕਰਨ ਲੱਗੀ ਆ?
ਆਤਮ ਵਿਸ਼ਵਾਸ।
ਸੋ ਆਤਮ ਵਿਸ਼ਵਾਸ ਤੇ ਗੱਲ ਕਰਨ ਲੱਗੀ ਆ। ਵੀਡੀਓ ਜ਼ਰੂਰ ਧਿਆਨ ਨਾਲ ਸੁਣਿਓ ਅਤੇ ਇਹਦੇ ਪਰ ਤੁਸੀਂ ਵਿਸ਼ਵਾਸ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਚੱਲ ਮੇਰਾ ਪੁੱਤ, ਸੁਣਾ ਫਿਰ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਲੀਨ ਹੈ। ਮੇਰਾ ਅੱਜ ਦਾ ਬੋਲਣ ਦਾ ਵਿਸ਼ਾ ਹੈ ਆਤਮ ਵਿਸ਼ਵਾਸ। ਆਤਮ ਵਿਸ਼ਵਾਸ ਇੱਕ ਅਜਿਹਾ ਹਥਿਆਰ ਹੈ ਜੋ ਮਨੁੱਖ ਨੂੰ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਲੜਾਈ ਜਿੱਤਣ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹੋਏ ਮੰਜ਼ਿਲ ਤੱਕ ਪੁੱਜਣ ਵਿੱਚ ਸਾਰਥੀ ਹੁੰਦਾ ਹੈ। ਜਿਸ ਮਨੁੱਖ ਵਿੱਚ ਆਤਮ ਵਿਸ਼ਵਾਸ ਦੀ ਘਾਟ ਹੈ, ਉਹ ਜਿੱਤ ਤੋਂ ਪਹਿਲਾਂ ਹੀ ਹਾਰਿਆ ਹੁੰਦਾ ਹੈ। ਬਹੁਤ ਵਾਰ ਵੇਖਿਆ ਹੈ ਕਿ ਜਦੋਂ ਮਨੁੱਖ ਆਪਣੀ ਮੰਜ਼ਿਲ ਦੇ ਬਿਲਕੁਲ ਕਰੀਬ ਪਹੁੰਚ ਜਾਂਦਾ ਹੈ, ਜਾਂ ਇੰਝ ਆਖ ਲਵੋ ਕਿ ਜਿੱਤ ਅਤੇ ਹਾਰ ਵਿੱਚ ਮਹਿਜ਼ ਸਕਿੰਟਾਂ ਦਾ ਹੀ ਫਰਕ ਹੁੰਦਾ ਹੈ, ਪਰ ਆਤਮ ਵਿਸ਼ਵਾਸ ਦੀ ਕਮੀ ਕਰਕੇ ਉਹ ਆਪਣੀ ਮੰਜ਼ਿਲ ਨੂੰ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਅੰਤਮ ਪੜਾਅ 'ਤੇ ਜਾ ਕੇ ਉਸਦਾ ਮਨ ਤੋਲਣ ਲੱਗ ਜਾਂਦਾ ਹੈ ਕਿ ਪਤਾ ਨਹੀਂ ਮੈਂ ਇਸ ਵਿੱਚ ਸਫਲ ਹੋਵਾਂਗਾ ਜਾਂ ਨਹੀਂ। ਅਜਿਹੇ ਸਮੇਂ ਵਿੱਚ ਜੋ ਆਤਮ ਵਿਸ਼ਵਾਸ ਅਤੇ ਹੌਸਲਾ ਰੱਖਦੇ ਹਨ, ਉਹ ਕਾਮਯਾਬ ਹੋ ਜਾਂਦੇ ਹਨ ਅਤੇ ਜੋ ਆਤਮ ਵਿਸ਼ਵਾਸ ਨਹੀਂ ਰੱਖਦੇ, ਉਹ ਹਾਰ ਜਾਂਦੇ ਹਨ। ਜਿਨ੍ਹਾਂ ਵਿਅਕਤੀਆਂ ਵਿੱਚ ਦ੍ਰਿੜਤਾ ਅਤੇ ਆਤਮ ਵਿਸ਼ਵਾਸ ਵਰਗੇ ਗੁਣ ਪਾਏ ਜਾਂਦੇ ਹਨ, ਉਹ ਜਲਦੀ ਕਾਮਯਾਬ ਹੁੰਦੇ ਹਨ। ਇੱਥੇ ਮੈਂ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦੇ ਆਤਮ ਵਿਸ਼ਵਾਸ ਦੀ ਮਿਸਾਲ ਦੇਣਾ ਠੀਕ ਸਮਝਦੀ ਹਾਂ, ਜਿਨ੍ਹਾਂ ਨੇ ਆਪਣੇ ਦ੍ਰਿੜ ਆਤਮ ਵਿਸ਼ਵਾਸ ਨਾਲ ਲੱਖਾਂ ਦੀ ਤਾਦਾਦ ਵਾਲੀ ਮੁਗਲ ਸੈਨਾ ਦੇ ਵੱਖ-ਵੱਖ ਲੜਾਈਆਂ ਵਿੱਚ ਅਜਿਹੇ ਦੰਦ ਖੱਟੇ ਕੀਤੇ ਕਿ ਮੁਗਲ ਸਿੱਖਾਂ ਦੇ ਨਾਂ ਤੋਂ ਹੀ ਕੰਬਣ ਲੱਗੇ। ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦਾ ਆਤਮ ਵਿਸ਼ਵਾਸ ਹੀ ਸੀ ਕਿ ਉਹਨਾਂ ਨੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੀ ਈਨ ਨਾ ਮੰਨੀ ਅਤੇ ਆਪਣੇ ਆਪ ਨੂੰ ਕੰਧਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਪਰ ਜਿਸ ਵਿਅ ਇਨਸਾਨ ਵਿੱਚ ਆਤਮ ਵਿਸ਼ਵਾਸ ਦੀ ਕਮੀ ਹੋਵੇਗੀ, ਉਹ ਕਿਸਮਤ ਨੂੰ ਕੋਸਦਾ ਰਹੇਗਾ ਅਤੇ ਆਪਣੀ ਜ਼ਿੰਦਗੀ ਵਿੱਚ ਕਦੇ ਸਫਲ ਨਹੀਂ ਹੋ ਸਕਦਾ। ਆਤਮ ਵਿਸ਼ਵਾਸ ਇੱਕ ਅਜਿਹਾ ਮ ਮਜ਼ਬੂਤ ਅਤੇ ਤਿੱਖਾ ਹਥਿਆਰ ਹੈ ਜੋ ਇਨਸਾਨ ਨੂੰ ਸਫਲਤਾ ਦੀ ਪੌੜੀ ਵੱਲ ਲਿਜਾਣ ਵਿੱਚ ਅਹਿਮ ਅਤੇ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਅੰਤ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਹਾਰਨ ਵਾਲਾ ਉਹ ਹੈ ਜਿਸ ਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੈ। ਜਿੱਤ ਦੀ ਪਹਿਲੀ ਸ਼ਰਤ ਹੀ ਆਤਮ ਵਿਸ਼ਵਾਸ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰ ਦਿਓ ਤੇ ਹੌਸਲਾ ਅਫਜ਼ਾਈ ਦਿਓ ਸਾਡੇ ਪੁੱਤਰ ਨੂੰ ਨਾ। ਬਹੁਤ ਸੋਹਣੀ ਇਹਨੇ ਗੱਲ ਕਹੀ ਆ, ਇਸ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਸੋ ਸਾਰੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਤੇ ਆਤਮ ਵਿਸ਼ਵਾਸ ਆਪਣਾ ਪੱਕਾ ਕਰਿਓ। ਬਹੁਤ ਬਹੁਤ ਧੰਨਵਾਦ। ਧੰਨਵਾਦ ਪੁੱਤਰ ਜੀ।
ਅੱਗੇ ਨੂੰ ਵੀ ਕਾਮਯਾਬ ਰਹਿ।
ਧੰਨਵਾਦ।
ਉੱਚੀ ਬੋਲ ਕੇ ਧੰਨਵਾਦ।
ਧੰਨਵਾਦ।
ਫਸਟ ਆਈ ਹੈ ਸਕੂਲ ਚ।